ਖੰਨਾ ਪੁਲਿਸ ਨੇ ਦੋ ਵਿਅਕਤੀਆਂ ਨੂੰ ਨਾਜਾਇਜ਼ ਹਥਿਆਰਾਂ ਸਣੇ ਕਾਬੂ ਕੀਤਾ ਹੈ। ਇਸ ਦਾ ਖੁਲਾਸਾ ਖੰਨਾ ਦੇ ਡੀਐਸਪੀ ਹਰਜਿੰਦਰ ਸਿੰਘ ਗਿੱਲ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਕੀਤਾ। ਡੀਐਸਪੀ ਗਿੱਲ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਖੰਨਾ ਸਦਰ ਪੁਲਿਸ ਨੇ ਬਲਦੇਵ ਢਾਬੇ ਤੋਂ ਇੱਕ ਵਿਅਕਤੀ ਨੂੰ ਨਾਜਾਇਜ਼ ਅਸਲੇ ਸਣੇ ਗ੍ਰਿਫਤਾਰ ਕੀਤਾ ਸੀ ਅਤੇ ਉਸ ਦੀ ਨਿਸ਼ਾਨਦੇਹੀ ਤੇ ਦੂਸਰੇ ਵਿਅਕਤੀ ਨੂੰ ਕਾਬੂ ਕਰ ਉਹਨਾਂ ਤੋਂ ਦੋ ਨਾਜਾਇਜ਼ ਪਿਸਤਲ ਬਰਾਮਦ ਕੀਤੇ ਗਏ ਹਨ ਅਤੇ ਪਕੜੇ ਗਏ ਵਿਅਕਤੀਆਂ ਤੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਇਹਨਾਂ ਦੋਨੇ ਵਿਅਕਤੀਆਂ ਨੂੰ ਅਦਾਲਤ 'ਚ ਪੇਸ਼ ਕਰ 2 ਦਿਨ ਦਾ ਰਿਮਾਂਡ ਵੀ ਹਾਸਲ ਕੀਤਾ ਗਿਆ ਹੈ। ਇਹਨਾਂ ਵਿਅਕਤੀਆਂ ਤੋਂ ਪੁੱਛ ਪੜਤਾਲ ਦੇ ਦੌਰਾਨ ਹੋਰ ਕਈ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਸਰ, ਕੀ ਮੈਟਰ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਮੈਟਰ ਇਹ ਹੈ ਵੀ 3/4/24 ਨੂੰ ਏਐਸਆਈ ਸ਼ਮਸ਼ੇਰ ਸਿੰਘ, ਥਾਣਾ ਸਦਰ ਖੰਨਾ ਪੋਸਟਡ ਹੈਗਾ, ਉਹਨਾਂ ਕੋਲ ਇਨਫੋਰਮੇਸ਼ਨ ਮਿਲੀ ਕਿ ਹਰਪ੍ਰੀਤ ਸਿੰਘ ਪੁੱਤਰ ਲੇਟ ਨਿਰਮਲ ਸਿੰਘ ਵਾਸੀ ਬਟਾਲਾ ਇੱਥੇ ਬਲਦੇਵ ਢਾਬਾ ਕੋਲ ਮੌਜੂਦ ਹੈਗਾ, ਵੀ ਉਹਦੇ ਕੋਲ ਵੈਪਨ ਹੈਗੇ ਨੇ। ਇਮੀਡੀਏਟਲੀ ਉਹਨੇ ਰੇਡ ਕਰਕੇ ਬਲਦੇਵ ਢਾਬੇ 'ਤੇ ਜਾ ਕੇ ਦੋਸ਼ੀ ਹਰਪ੍ਰੀਤ ਨੂੰ ਅਰੈਸਟ ਕੀਤਾ ਤੇ ਉਸ ਕੋਲੋਂ ਦੋ ਵੈਪਨ 315 ਬੋਰ ਤੇ ਇੱਕ ਦੇਸੀ 315 ਕੱਟਾ ਬਰਾਮਦ ਕਰਾਇਆ। ਉਸ ਤੇ FIR number 70 under section 25 Arms Act ਸਦਰ ਖੰਨਾ ਵਿਖੇ ਦਰਜ ਕੀਤੀ। ਅਗਲੀ ਤਫਤੀਸ਼ ਜਦੋਂ ਉਹਦੇ ਡੂੰਘਾਈ ਨਾਲ ਤਫਤੀਸ਼ ਕੀਤੀ ਤਾਂ ਫਿਰ ਇਹਨੇ ਇੱਕ ਹੋਰ ਦੱਸਿਆ ਹਰਪ੍ਰੀਤ ਸਿੰਘ ਨੇ ਕਿ ਮੇਰੇ ਕੋਲ ਇੱਕ ਵੈਪਨ ਹੋਰ ਹੈ। ਫਿਰ ਇਹ ਤਫਤੀਸ਼ ਲਈ ਅੱਗੇ ਸੀਆਈਏ ਖੰਨੇ ਨੂੰ ਤਫਤੀਸ਼ ਦੇ ਦਿੱਤੀ ਸੀ। ਫਿਰ ਅੱਗੇ ਇਹਨਾਂ ਦਾ ਥਾਣੇਦਾਰ ਸਬ ਇੰਸਪੈਕਟਰ ਜਸਵਿੰਦਰ ਸਿੰਘ ਨੇ ਬਟਾਲਾ ਰੋਡ ਅੰਮ੍ਰਿਤਸਰ ਤੋਂ ਇੱਕ ਪਰਮਜੋਤ ਸਿੰਘ ਪੁੱਤਰ ਹੰਸਾ ਸਿੰਘ ਹੈ, ਵੀ ਬਟਾਲੇ ਦਾ ਹੈਗਾ, ਫਿਰ ਇਹਦੇ ਤੋਂ ਇੱਕ 315 ਬੋਰ ਦਾ ਪਿਸਟਲ ਜਿਹੜਾ ਰਿਕਵਰ ਕੀਤਾ। ਇਹਨਾਂ ਦੋਨਾਂ ਕੋਲੋਂ ਤਿੰਨ ਵੈਪਨ ਹੈ ਇਹ ਜਿਹੜੇ ਰਿਕਵਰ ਹੋਏ ਨੇ, ਦੋ 315 ਬੋਰ ਦੇ ਤੇ ਇੱਕ ਦੇਸੀ 315 ਬੋਰ ਦਾ ਕੱਟਾ।
ਤੇ ਇਹਨਾਂ ਨੇ ਦੱਸਿਆ ਜੀ ਕਿੱਥੋਂ ਲੈ ਕੇ ਆਏ ਸੀ ਜਾਂ ਕੀ ਕਰਨਾ ਸੀ?
ਉਸ ਦੀ ਪੁੱਛਗਿੱਛ ਜਾਰੀ ਹੈ ਜੀ, ਪੁੱਛਗਿੱਛ ਜਾਰੀ ਹੈ। ਜੋ ਵੀ ਅੱਗੇ ਫੈਕਟਸ ਆਏ ਉਹ ਤੁਹਾਨੂੰ ਇਸ ਬਾਰੇ ਦੱਸਿਆ ਬੈਕਗ੍ਰਾਉਂਡ ਦਾ ਪਤਾ ਕਰ ਰਹੇ ਹਾਂ ਜੀ, ਇਹਨਾਂ ਦੇ ਪਿੱਛੇ ਕਿੰਨੇ ਕੁ ਪਰਚੇ ਦਰਜ ਨੇ।
ਇਹਨਾਂ ਦੀ ਸਰ ਬੈਕਗ੍ਰਾਉਂਡ ਕੀ ਹੈ ਜੀ?
ਜੋ ਵੀ ਇਹਨਾਂ ਦੀ ਬੈਕਗ੍ਰਾਉਂਡ ਹੋਊਗੀ ਉਹ ਤੁਹਾਨੂੰ ਨਾਲ ਦੀ ਨਾਲ ਦੱਸ ਦਾਂਗੇ।
ਕੰਮ ਕੀ ਕਰਦੇ ਨੇ ਜੀ ਵੈਸੇ?
ਬਸ ਇਹ ਵਿਹਲੜ, ਵਿਹਲੇ ਹੀ ਨੇ ਅਜੇ।
ਸਰ, ਕਿੰਨੀ ਕੁ ਉਮਰ ਹੈ ਇਹਨਾਂ ਦੀ?
ਉਮਰ ਇੱਕ ਤਾਂ ਹੈਗਾ ਹਰਪ੍ਰੀਤ ਜਿਹੜਾ ਹੈਗਾ ਇਹ 30-35 ਸਾਲ ਦਾ ਹੈਗਾ ਤੇ ਦੂਜਾ ਵੀ ਤਕਰੀਬਨ ਇੰਨਾ ਕੁ ਹੈਗਾ।
ਤੇ ਕੋਰਟ 'ਚ ਪੇਸ਼ ਕਰ ਰਹੇ ਹੋ?
ਹਾਂਜੀ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਹੈ।
ਕਿੰਨੇ ਦਿਨ ਦਾ ਮਿਲਿਆ ਜੀ?
2 ਦਿਨ ਦਾ ਰਿਮਾਂਡ ਮਿਲਿਆ।
Thank you.
King of Spices Restaurant, Cafe and Rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।